ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਲਕੱਤਾ ਵਿਖੇ ਡਾਕਟਰ ਦੇ ਨਾਲ ਹੋਈ ਦਰਿੰਦਗੀ ਤੋਂ ਬਾਅਦ ਅਜਿਹੀਆਂ ਹਿੰਸਕ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਹੀ ਮਾਮਲਾ ਪਠਾਨਕੋਟ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਇੱਕ ਤੇਰਾਂ ਸਾਲ ਦੀ ਨਾਬਾਲਗ ਲੜਕੀ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪਠਾਨਕੋਟ ਦੇ ਮੁਹੱਲਾ ਚਾਰ ਮੁਹੱਲਾ ਕੁਆਟਰ ਵਿਖੇ ਇੱਕ ਮਾਸੂਮ ਦੇ ਨਾਲ ਪਿਛਲੇ ਕਰੀਬ ਇੱਕ ਮਹੀਨੇ ਤੋਂ ਕਿਸੇ ਸ਼ਖਸ ਵੱਲੋਂ ਗਲਤ ਹਰਕਤਾਂ ਕੀਤੀਆਂ ਜਾ ਰਹੀਆਂ ਸਨ। ਇਸ ਦੇ ਚੱਲਦਿਆਂ ਅੱਜ ਉਸ ਨਾਬਾਲਗ ਨੂੰ ਸਿਵਲ ਹਸਪਤਾਲ ਪਠਾਨਕੋਟ ਵਿਖੇ ਦਾਖਲ ਕਰਵਾਇਆ ਗਿਆ।
ਥੋੜੀ ਦੇਰ ਪਹਿਲਾਂ ਆਪਾਂ ਇਨਫੋਰਮੇਸ਼ਨ ਮਿਲੀ ਹੈ ਇਸ ਘਟਨਾ ਬਾਰੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ। ਸੋ ਆਪੇ ਆਪਾਂ ਸਾਡੀ lady inspector Rupinder Kaur, S H O Mamun Cantt madam Rajni Bala, ਆਪਾਂ ਸਾਰੇ ਇੱਥੇ ਆਏ ਹਾਂ। ਜੋ ਇਨੀਸ਼ੀਅਲੀ ਜਾਂਚ ਆਪਾਂ ਸ਼ੁਰੂ ਕਰਤੀ ਹੈ, ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਬਣਦਾ ਆਪਾਂ ਕਰ ਰਹੇ ਹਾਂ।
ਸਰ, ਉਹਨਾਂ ਦਾ ਕਿਹਾ ਸੀ ਵੀ ਰਾਤ ਨੂੰ ਕੰਪਲੀਟ ਕੀਤੀ ਸੀਗੀ ਤੇ ਬੰਦੇ ਲੈ ਕੇ ਗਏ ਸੀ, ਲੇਕਿਨ ਅਜੇ ਪਤਾ ਨਹੀਂ ਆਇਆ ਜੀ।
ਅਹ ਦੇਖੋ, ਇਨੀਸ਼ੀਅਲ ਸਟੇਜ 'ਚ ਕਈ ਵਾਰੀ ਕੋਈ ਆਉਂਦਾ ਹੈ ਨਾ, ਕੋਈ ਅ, ਆ ਕੇ ਕੋਈ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦਾ ਕਿਉਂਕਿ ਬੱਚਾ ਹੈ। ਸੋ ਹੁਣ ਉਹਦੇ ਕੁਝ ਮੋਤਬਰਾਂ ਨੇ ਮੈਨੂੰ ਵੀ ਫੋਨ ਕੀਤਾ। ਹੁਣ ਆਪਾਂ ਇੱਥੇ ਸਿਵਲ ਹਸਪਤਾਲ ਆ ਗਏ ਹਾਂ। ਜੋ ਸਖਤ ਐਕਸ਼ਨ ਬਣਦਾ ਉਹਨੂੰ ਪ੍ਰੋਪਰ ਕੀਤਾ ਜਾਏਗਾ ਔਰ ਜਿਹੜਾ ਕਲਪਰੇਟ ਆ ਉਹਨੂੰ ਉਹਦੇ ਮੁਕਾਮ ਤੱਕ ਪਹੁੰਚਾਇਆ ਜਾਏਗਾ।
ਕਿੰਨੇ ਲੋਕ ਸ਼ਾਮਲ ਹੈਗੇ ਜੀ?
ਇਹ ਆਪਾਂ ਬਿਆਨ ਲਿਖ ਰਹੇ ਹਾਂ, ਜਿੱਦਾਂ ਬਿਆਨ ਜੋ ਸਟੇਟਮੈਂਟ ਆਉਂਦੀ ਹੈ, ਜਿਹਦੇ ਖਿਲਾਫ ਜੋ ਐਕਸ਼ਨ ਬਣਦਾ ਉਹ ਕੀਤਾ ਜਾਏਗਾ।
ਪਠਾਨਕੋਟ ਦੇ ਭਾਰਤ ਪਾਕ ਸਰਹੱਦ ਨਾਲ ਲੱਗਦੇ ਪਿੰਡ ਛੋੜੀਆਂ ਵਿੱਚ ਇੱਕ ਔਰਤ ਨੇ ਤਿੰਨ ਸ਼ੱਕੀ ਵਿਅਕਤੀ ਦੇਖੇ ਤੇ ਸਵੇਰੇ ਗਿਆਰਾਂ ਵਜੇ ਤਿੰਨ ਸ਼ੱਕੀ ਵਿਅਕਤੀ ਦੇਖੇ ਗਏ ਤੇ ਔਰਤ ਨੇ ਪੁਲਿਸ ਨੂੰ ਵੀ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪਿੰਡ ਨੂੰ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ। ਪਿੰਡ ਨੂੰ ਵੱਖ ਕੀਤਾ ਤੇ ਇੱਕ ਵੱਖਰੇ ਸਥਾਨ ਤੇ ਪਿੰਡ ਦੀ ਖੋਜ ਕੀਤੀ ਜਾ ਰਹੀ ਹੈ।
ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਅ, ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਕੌਣ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਝ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਅ, ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ। ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ, ਤੁਹਾਨੂੰ ਦੇਵਾਂਗੇ। Thank.
ਦੇਵਭੂਮੀ ਹਿਮਾਚਲ, ਜਿਸ ਨੂੰ ਦੇਵਾਂ ਦੀ ਧਰਤੀ ਕਿਹਾ ਜਾਂਦਾ ਹੈ, ਉੱਥੇ ਹਰ ਸਾਲ ਮਨੀ ਮਹੇਸ਼ ਦੀ ਯਾਤਰਾ ਹੁੰਦੀ ਹੈ, ਜੋ ਕਿ ਕਰੀਬ ਇੱਕ ਮਹੀਨੇ ਤੱਕ ਚੱਲਦੀ ਹੈ ਅਤੇ ਪ੍ਰਭੂ ਭੋਲੇਨਾਥ ਦੇ ਦਰਸ਼ਨ ਦੇ ਲਈ ਵੱਖੋ-ਵੱਖ ਸੂਬਿਆਂ ਤੋਂ ਸ਼ਰਧਾਲੂ ਦਰਸ਼ਨ ਕਰਨ ਲਈ ਜਾਂਦੇ ਹਨ। ਅਤੇ ਇਸ ਸਾਲ ਵੀ ਮਨ 'ਚ ਸ਼ਰਧਾ ਲੈ ਕੇ ਸ਼ਰਧਾਲੂ ਪਠਾਨਕੋਟ ਤੋਂ ਰਵਾਨਾ ਹੋਏ, ਪਰ ਉਹਨਾਂ ਵਿੱਚੋਂ ਕੁਝ ਸ਼ਰਧਾਲੂ ਆਪਣੀ ਯਾਤਰਾ ਪੂਰੀ ਨਹੀਂ ਕਰ ਪਾਏ। ਜਾਣਕਾਰੀ ਮੁਤਾਬਿਕ ਭਰਮੌਰ ਪਹੁੰਚਣ ਤੋਂ ਬਾਅਦ ਸ਼ਰਧਾਲੂਆਂ ਪਰਮਾਨੀ ਮਾਤਾ ਦੇ ਦਰਸ਼ਨ ਦੇ ਲਈ ਸੁਮੋ ਕਾਰ 'ਚ ਗਏ, ਪਰ ਸੁਮੋ ਕਰੀਬ ਸੌ ਮੀਟਰ ਡੂੰਘੀ ਖਾਈ ਵਿੱਚ ਡਿੱਗ ਗਈ ਤੇ ਜਿਸ ਵਜ੍ਹਾ ਨਾਲ ਪਠਾਨਕੋਟ ਦੇ ਚਾਰ ਸ਼ਰਧਾਲੂਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਪਠਾਨਕੋਟ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਅਰਦਾਸ ਵੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਸਥਾਨਕ ਲੋਕਾਂ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਚਾਰ ਬੱਚਿਆਂ ਦੀ ਮੌਤ ਹੋਈ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਮੰਦਭਾਗੀ ਘਟਨਾ ਜਿਹੜੀ ਆ?
ਅੱਜ ਪਠਾਨਕੋਟ ਦੇ ਵਿੱਚ ਇੱਕ ਬਹੁਤ ਹੀ ਕਾਲਾ ਦਿਨ ਹੈ ਕਿ ਸਾਡੇ ਪਠਾਨਕੋਟ ਦੇ ਚਾਰ ਬੰਦੇ, ਲਾਡੀ ਜੀ, ਦੀਕਸ਼ਾ ਜੀ ਤੇ ਨੇਹਾ ਜੀ ਬੇਟੀ ਜਿਹੜੀ ਅਨਮੈਰਿਡ ਤੇ ਭੰਡਾਰੀ ਜੀ, ਇਹਨਾਂ ਦੀ ਡੈਥ ਮਨੀਮਹੇਸ਼ ਦੀ ਯਾਤਰਾ ਕਰਨ ਗਏ ਦੇ ਵਿੱਚ ਹੋਈ ਹੈ। ਅੱਜ ਬਹੁਤ ਹੀ ਸ਼ਹਿਰ ਦੇ ਵਿੱਚ ਸ਼ੋਕ ਦੀ ਲਹਿਰ ਹੈ ਵੀ ਨੌਜਵਾਨ ਬੱਚੇ ਸਾਡੇ, ਜਿਨ੍ਹਾਂ ਨੇ ਹਲੇ ਜੀਵਨ ਜੀਣਾ ਸੀ, ਉਹ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਇਸ ਜਹਾਨ ਨੂੰ ਛੱਡ ਕੇ ਚਲੇ ਗਏ ਆ। ਇਸ ਤੋਂ ਵੱਡਾ ਦੁੱਖ ਹੋਰ ਸ਼ਹਿਰ ਦੇ ਵਿੱਚ ਕੀ ਹੋ ਸਕਦਾ? ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਉਹਨਾਂ ਸਾਰੇ ਆਪਣੇ ਬੱਚਿਆਂ ਨੂੰ ਸ਼ਰਧਾਂਜਲੀ ਦਿੰਦਾ ਵੀ ਚਲੋ ਉਹਨਾਂ ਦੀ ਵਿਛੜੀ ਰੂਹ ਨੂੰ ਪ੍ਰਭੂ ਆਪਣੇ ਚਰਨਾਂ 'ਚ ਨਿਵਾਸ ਦੇਣ, ਕਿਉਂਕਿ ਉਹ ਯਾਤਰਾ ਦੇ ਉੱਤੇ, ਬਹੁਤ ਇੱਕ ਪਵਿੱਤਰ ਯਾਤਰਾ ਦੇ ਉੱਤੇ ਗਏ ਦੇ ਸੀ ਤੇ ਉੱਥੇ ਹੀ ਉਹਨਾਂ ਦਾ ਅੰਤ ਹੋਇਆ। ਮੈਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ। ਜੈ ਸ਼੍ਰੀ ਰਾਮ।
ਆਮ ਆਦਮੀ ਪਾਰਟੀ ਦੇ ਸੂਬਾ ਜੁਆਇੰਟ ਸਕੱਤਰ ਪਰਵਿੰਦਰ ਸਿੰਘ ਢੋਡ ਨੇ ਪ੍ਰੈਸ ਕਾਨਫਰੰਸ ਕਰਕੇ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਕੀਤੇ ਚੈਲੰਜ ਦਾ ਜਵਾਬ ਦਿੱਤਾ। ਢੋਡ ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਰਾਣਾ ਗੁਰਜੀਤ ਸਿੰਘ ਵਿਧਾਇਕ ਅਹੁਦੇ ਤੋਂ ਅਸਤੀਫਾ ਦੇਣ ਅਤੇ ਫਿਰ ਜਿਮਨੀ ਚੋਣ ਵਿੱਚ ਵਿਧਾਨ 'ਚ ਆਉਣ ਤੇ ਫਿਰ ਆਪਾਂ ਇਕੱਠੇ ਚੋਣ ਲੜਾਂਗੇ। ਉਹਨਾਂ ਕਿਹਾ ਕਿ ਫਿਰ ਪਤਾ ਲੱਗੂਗਾ ਕਿ ਕਿਸ ਵਿੱਚ ਕਿੰਨਾ ਦਮ ਹੈ। ਉਹਨਾਂ ਕਿਹਾ ਕਿ ਵਿਧਾਇਕ ਰਾਣਾ ਗੁਰਜੀਤ ਸਿੰਘ ਕੌਂਸਲਰ ਤੋਂ ਅਸਤੀਫਾ ਦਿਵਾਉਣ ਦੀ ਗੱਲ ਕਿਉਂ ਕਹਿ ਰਹੇ ਹਨ, ਨਗਰ ਨਿਗਮ ਦੇ ਸਾਰੇ ਕੌਂਸਲਰਾਂ ਤੋਂ ਅਸਤੀਫਾ ਦਿਵਾਉਣ।
ਕਿ ਜੀ ਐਮਸੀ ਮੇਰਾ ਕੋਈ ਵੀ ਐਮਸੀ ਜਿਹੜਾ ਹੈ ਅ- ਅ- ਅਸਤੀਫਾ ਦੇ ਦੂ, ਉਹਦੇ ਸਾਹਮਣੇ ਤੁਸੀਂ ਇਲੈਕਸ਼ਨ ਲੜੋ। ਮੈਂ ਉਹ ਕਹਿੰਦਾ, ਭਲਿਆ ਮਾਨਸਾ, ਤੁਸੀਂ ਆਪ ਅਸਤੀਫਾ ਦਿਓ। ਔਰ ਇਹ ਗੱਲ ਹੈ, ਇੰਨੀ ਗੱਲ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਰੱਖਿਓ ਕਿ ਕੋਈ ਦਾਰੂ ਨਹੀਂ, ਕੋਈ ਪੈਸਾ ਨਹੀਂ, ਕੋਈ ਹੋਰ ਕੋਈ ਇੱਦਾਂ ਦਾ ਸ਼ੜਯੰਤਰ ਨਾ ਵਰਤਿਓ। ਮੈਂ ਤੁਹਾਡੇ ਸਾਹਮਣੇ ਖੜਾ ਹੋਊਂਗਾ ਔਰ ਫਿਰ ਤੁਸੀਂ ਦੱਸਿਓ ਕਿ ਸ਼ਹਿਰ ਦੇ ਲੋਕ ਕਿਹਨੂੰ ਵੋਟਾਂ ਪਾਉਂਦੇ। ਤੁਹਾਨੂੰ ਇਹ ਵੀ ਪਤਾ ਕਿ ਤੁਸੀਂ ਪਿਛਲੀਆਂ ਇਲੈਕਸ਼ਨਾਂ ਉਹ ਤੋਂ ਪਿੱਛੇ ਵੀ ਕਿੰਦਾ ਜਿੱਤਦੇ ਰਹੇ। ਬਸ ਉਹ ਆ ਕਿ ਉਹ ਹ- ਹੱਥ ਕੰਡੇ ਨਾ ਵਰਤਿਓ। ਇੱਕ ਵਾਰੀ ਫਿਰ ਦੱਸਿਓ ਕਿ ਕੀ ਗੱਲਬਾਤ ਬਣਦੀ। ਆਪਾਂ ਦੋਵੇਂ ਮੈਦਾਨ ਚ ਆਉਂਦੇ ਆ। ਐਮਸੀ ਲੜਨ ਵਾਲੀ ਹੁਣ ਪੋਜੀਸ਼ਨ ਨਹੀਂ, ਮੈਂ ਸਟੇਟ ਦਾ ਅਹੁਦੇਦਾਰ ਆਮ ਆਦਮੀ ਪਾਰਟੀ ਦੇ ਵਿੱਚ, ਔਰ ਜੇ ਤੁਸੀਂ ਵੀ ਆਪਣੇ ਆਪ ਨੂੰ ਪੰਜਾਬ ਦਾ ਇੱਕ ਲੀਡਰ ਸਮਝਦੇ ਹੋ, ਮੈਂ ਵੀ ਲੀਡਰ ਹਾਂ ਆਮ ਆਦਮੀ ਪਾਰਟੀ ਦੇ ਵਿੱਚ, ਇੱਥੇ ਸ਼ਹਿਰ ਦੀ ਵੀ ਪੰਜਾਬ ਦੀ ਨੁਮਾਇੰਦਗੀ ਕਰਦਾ। ਤੁਸੀਂ ਜੇ ਲੜਨੀ ਆ ਤਾਂ ਆਪਾਂ ਤੁਸੀਂ ਆਪਣੀ ਐਮਐਲਏ ਸ਼ਿਪ ਤੋਂ ਅਸਤੀਫਾ ਦਿਓ, ਫਿਰ ਆਪਾਂ ਲੜਾਂਗੇ, ਫਿਰ ਪਤਾ ਲੱਗੂਗਾ ਵੀ ਪਾਣੀ ਕਿਹੜੇ ਪੁਲਾਂ ਥੱਲੇ ਲੰਘਦਾ ਤੇ ਲੋਕ ਕਿਹਨੂੰ ਨਵਾਜਦੇ ਆ। ਦੇਖੋ, ਕੰਪੀਟੀਸ਼ਨ ਕੋਈ ਨਹੀਂ ਆ। ਮੈਂ ਇਹ ਗੱਲ ਕਹਿ ਰਿਹਾ ਕਿ ਜੇ ਐਮਸੀਆਂ ਤੋਂ ਅਸਤੀਫਾ ਦਵਾਉਣਾ ਤੇ ਸਾਰੇ ਐਮਸੀਆਂ ਤੋਂ ਅਸਤੀਫਾ ਦਵਾਇਆ ਜਾਵੇ। ਕਾਰਪੋਰੇਸ਼ਨ, ਮੈਂ ਅੱਜ ਵੀ ਮੰਨਦਾ, ਭਾਵੇਂ ਕੋਈ ਕੁਛ ਕਹੀ ਜਾਵੇ, ਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਇਹ ਕਪੂਰਥਲੇ ਦੇ ਉੱਤੇ ਬੋਝ ਆ, ਉਹਦੇ ਉੱਤੇ ਜਿਹੜਾ ਉਹ ਸਾਰੇ ਐਮਸੀ ਜਿਹੜੇ ਅਸਤੀਫਾ ਦੇਣ ਔਰ ਕਾਰਪੋਰੇਸ਼ਨ ਭੰਗ ਕਰਕੇ ਜਿਹੜੀ ਇਹ ਦੁਬਾਰਾ ਜਿਹੜੀ ਹੈ, ਰੱਬ ਤੁਹਾਡਾ ਭਲਾ ਕਰੇ, ਜਿਹੜੀ ਕੌਂਸਲ ਬਣੇ ਤਾਂ ਕਿ ਲੋਕਾਂ ਦੇ ਜਿਹੜੇ ਕੰਮ ਆ ਸੁਚੱਜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਹੋਣ। ਇਹੋ ਮੇਰੀ ਬੇਨਤੀ ਹੈ। ਅਦਰਵਾਈਜ਼ ਮੈਂ ਕਿਸੇ ਐਮਸੀ ਨੂੰ, ਕਿਉਂਕਿ ਜੋ ਇਹ ਐਮਸੀ ਦੇ ਸਾਹਿਬਾਨ ਜਿਹੜੇ ਨੇ, ਜੇ ਉਹ ਇਹ ਸੋਚ ਲੈਣ ਕਿ ਸਾਡਾ ਜਿਹੜਾ ਤੋਰੀ ਫੁਲਕਾ ਸਤਾਰਾਂ ਹਜ਼ਾਰ ਨਾਲ ਚੱਲਣਾ, ਉਹ ਸਦਾ ਨਹੀਂ ਚੱਲਣਾ। ਇਸ ਸ਼ਹਿਰ ਦੇ ਵਿੱਚ ਤੁਸੀਂ, ਮੈਂ ਐਮਸੀ ਸਾਹਿਬਾਨ ਨੂੰ ਵੀ ਇਹੋ ਗੱਲ ਕਹਿਣਾ, ਇਸ ਸ਼ਹਿਰ ਦੇ ਵਿੱਚ ਤੁਸੀਂ ਸਦਾ ਰਹਿਣਾ, ਜੇ ਰਹਿਣਾ ਤਾਂ ਤੁਸੀਂ ਇਹ ਜਿਹੜੇ ਲੋਕ ਆ, ਇੱਥੋਂ ਦੇ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਨਵਾਜਿਆ, ਜਿੰਨਾ ਚਿਰ ਤੁਸੀਂ ਉਹਨਾਂ ਦਾ ਨਹੀਂ ਸੋਚਦੇ, ਇਹ ਸਤਾਰਾਂ ਸਤਾਰਾਂ ਹਜ਼ਾਰ ਨਾਲ ਕੋਈ ਗੱਲ ਨਹੀਂ ਬਣਨੀ।
ਨਗਰ ਨਿਗਮ ਕਪੂਰਥਲਾ ਸ਼ਹਿਰ ਦੇ ਮਾਲ ਰੋਡ ਤੇ ਸੈਨਿਕ ਸਕੂਲ ਦੇ ਨਾਲ ਬਣੀ ਕਲੋਨੀ ਵਿੱਚ ਬਣਾਏ ਜਾ ਰਹੇ ਨਾਜਾਇਜ਼ ਨਿਰਮਾਣ ਨੂੰ ਤੁਰੰਤ ਹਟਾਵੇ। ਇਹ ਗੱਲ ਭਾਜਪਾ ਦੇ ਸੂਬਾ ਕਾਰਜਕਾਰਨੀ ਮੈਂਬਰ ਸ਼ਾਮ ਸੁੰਦਰ ਅਗਰਵਾਲ ਨੇ ਇਲਾਕਾ ਵਾਸੀਆਂ ਦੇ ਨਾਲ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਹੀ। ਸ਼ਾਮ ਸੁੰਦਰ ਨੇ ਉਕਤ ਉਸਾਰੀ ਵਿਰੁੱਧ ਲਿਖਤੀ ਸ਼ਿਕਾਇਤ ਦਾ ਹਵਾਲਾ ਦਿੰਦਿਆਂ ਦੱਸਿਆ ਕਿ ਉਕਤ ਨਾਜਾਇਜ਼ ਉਸਾਰੀ ਦੀ ਸੂਚਨਾ ਸਥਾਨਕ ਸਰਕਾਰਾਂ ਵਿਭਾਗ ਦੇ ਡਾਇਰੈਕਟਰ, ਚੀਫ ਵਿਜੀਲੈਂਸ ਅਫਸਰ, ਡੀਸੀ ਕਪੂਰਥਲਾ ਅਤੇ ਨਗਰ ਨਿਗਮ ਕਮਿਸ਼ਨਰ ਨੂੰ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸ਼ਹਿਰ ਦੇ ਮਾਲ ਰੋਡ ਤੇ ਸਥਿਤ ਸੈਨਿਕ ਸਕੂਲ ਦੇ ਮੁੱਖ ਗੇਟ ਦੇ ਨਾਲ ਸਨੀ ਸਾਈਡ ਵਾਲੇ ਖੇਤਰ ਵਿੱਚ ਰਿਟੇਨਿੰਗ ਦੀਵਾਰਾਂ ਬਣਾਈਆਂ ਗਈਆਂ ਤੇ ਕੁਝ ਦਿਨਾਂ ਬਾਅਦ ਪੱਕੇ ਹੋਏ ਪੱਥਰੇ ਦੀ ਛੱਤ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦਾ ਨਿਰਮਾਣ ਲੋਹੇ ਦੇ ਟੀਨਾਂ ਦੀ ਚਾਦਰ ਪਾ ਕੇ ਕੀਤਾ ਗਿਆ ਤਾਂ ਜੋ ਆਮ ਲੋਕਾਂ ਨੂੰ ਉਸਾਰੀ ਬਾਰੇ ਪਤਾ ਨਾ ਲੱਗ ਸਕੇ ਤੇ ਇਸ ਸਾਰੇ ਨਾਜਾਇਜ਼ ਉਸਾਰੀ ਕਾਨੂੰਨ ਦੀ ਉਲੰਘਣਾ ਕਰਕੇ ਨਕਸ਼ਾ ਪਾਸ ਕਰਵਾਏ ਬਿਨਾਂ ਹੋ ਰਹੀ ਹੈ। ਫਾਜ਼ਿਲਕਾ 'ਚ ਜਨਮ ਅਸ਼ਟਮੀ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਜਿੱਥੇ ਮੰਦਰਾਂ ਵਿੱਚ ਸ਼ਰਧਾਲੂਆਂ ਦੀ ਭਾਰੀ ਭੀੜ ਦੇਖਣ ਨੂੰ ਮਿਲੀ, ਉੱਥੇ ਹੀ ਪਿੰਡਾਂ ਵਿੱਚ ਵੀ ਮਟਕੀ ਪੂਜਨ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਦਰਿਆਵਾਂ ਤੇ ਨਹਿਰਾਂ ਕਿਨਾਰੇ ਪਿੰਡਾਂ ਦੇ ਲੋਕ ਪਹੁੰਚੇ।
ਕਿਸ ਤਰ੍ਹਾਂ ਪੂਜਾ ਪਈਆਂ ਵੀ ਘਰ ਚ ਸੁੱਖ ਸ਼ਾਂਤੀ ਹੋਵੇ ਤੇ ਮਾਲ ਡੰਗਰ ਬਾਲ ਬੱਚੇ ਨੂੰ ਸੁੱਖ ਸ਼ਾਂਤੀ ਹੋਵੇ। ਉਹ ਲੜਕੀਆਂ ਆਪਾਂ ਕੰਨਿਆਂ ਨੂੰ ਚਾਹੀਦਾ, ਪੁੰਨ ਦਾਨ ਹੁੰਦਾ ਹੈ ਲੜਕੀਆਂ ਦਾ। ਨੂੰਹ ਹੋਵੇ ਹੋਵੇ ਨੂੰਹ ਪੁੱਤ ਵਿਆਹਿਆ ਹੋਵੇ, ਨੂੰਹ ਹੋਵੇ। ਹਾਂ, ਇਹ ਪਾਣੀ ਦੇ ਵਿੱਚ ਠੰਡੀ ਕਰੀਦਾ। ਟਾਈਮ ਵਗੈਰਾ ਵੀ ਸਵੇਰੇ ਨੌ ਵਜੇ ਪੂਜੀਦਾ, ਇੱਕ ਦਿਨ ਪਕਾਈਦਾ, ਦੂਜੇ ਦਿਨ ਪੂਜੀਦਾ ਸਵੇਰੇ ਨੌ ਵਜੇ, ਫਿਰ ਸ਼ਾਮ ਨੂੰ ਪੰਜ ਵਜੇ ਠੰਡੀ ਕਰੀਦਾ। ਮੰਨਤ ਪੂਰੀ ਹੁੰਦੀ ਹੈ। ਕੋਈ ਨੌਕਰੀ ਮੰਗਦਾ ਹੈ, ਨੌਕਰੀ ਲੱਗ ਜਾਂਦਾ ਹੈ। ਕੋਈ ਧੀ ਪੁੱਤਰ ਮੰਗਦਾ ਹੈ, ਧੀ ਪੁੱਤਰ ਹੋ ਜਾਂਦਾ ਹੈ। ਕੋਈ ਘਰ ਦੀ ਸੁੱਖ ਸ਼ਾਂਤੀ ਹੋਵੇ, ਉਹ ਮੰਗਦਾ ਵੀ ਉਹ। ਪਿਛਲੇ ਸਾਲ ਉਸ ਤੋਂ ਬਾਅਦ ਪਿਛਲੇ ਮ- ਕੋਈ ਦੋ ਵੀ ਰੱਖ ਦਿੰਦਾ, ਜਿਹਦੀ ਮੰਨਤ ਹੋਵੇ ਦੋ ਵੀ ਰੱਖ ਦਿੰਦਾ ਹੈ ਵੀ ਇੰਨੇ ਸਾਲ ਦੇ ਹੀ ਰੱਖਾਂਗੇ, ਉਹ ਵੀ ਰੱਖੀ ਜਾਂਦੀ ਹੈ।
ਅਸੀਂ ਜੀ ਇਹਨੂੰ ਪਕਾਨੇ ਆ, ਪਕਾ ਕੇ ਉਸ ਤੋਂ ਬਾਅਦ ਫਿਰ ਇਹਨੂੰ ਪੂਜਨੇ ਆ। ਹੁਣ ਤਾਰਨ ਆ ਗਏ ਦੇ ਉਹ ਦੋ ਮਹੀਨੇ ਪਹਿਲੇ ਹੀ ਤਿਆਰੀ ਆਖਦੇ ਲੱਕੜੀ ਆਣੀ, ਸੀਤਲਾ ਆਣੀ ਏ।
ਹਾਂ, ਫਿਰ ਜਦੋਂ ਸੀਤਲਾਂ ਆਂਦੀ, ਅਸੀਂ ਬੰਨੇ ਲੱਕੜੀ, ਉਸ ਤੋਂ ਬਾਅਦ ਫਿਰ ਅੱਠਵੇਂ ਦਿਨ ਇਹ ਪਕਾਣੇ ਆਂਦੇ। ਅਸੀਂ ਨੇ ਕਰਮਾਂ ਵਾਲੀ ਆਈ ਏ, ਸੀਤਲਾਂ ਸਾਲ ਬਾਅਦ ਆਂਦੀ ਏ, ਵੀ ਇਹਨੂੰ ਮਨਾਈਏ। ਅਗਾਂਹ ਗੁਰੂ ਬੱਚਿਆਂ ਦੀ ਖੈਰ ਮੰਗੀਦਾ ਹੈ, ਮਨ ਤਾਂ ਮੰਨੇ ਆ। ਬੱਚੇ ਜਾਂਦੇ ਨੇ ਦਿਨ ਰਾਤ ਸੇਵਾ ਕਰਦੇ ਨੇ ਫਸਲਾਂ ਦੀ, ਇਹਨਾਂ ਦੀ ਰੱਖਿਆ ਬਾਹਰ ਅਸੀਂ ਕਰੀਦਾ। ਹਾਂ, ਇਹ ਵੀ ਆਨੇ ਬੱਚੇ ਨਾ ਮਾਲਕ ਦੇਵੇ ਜੀ, ਮਿੱਠੀ ਮੁਰਾਦ ਦੇ, ਪੋਤਰੇ ਪੋਤਰੀਆਂ ਵੇਖੀ। ਪਿਛਲੇ ਸਾਲ ਹੀ ਮਨਾਈ, ਗੁੱਡੀਏ ਘਰੇ ਮੁੰਡਾ ਹੋਇਆ ਏ।
ਅੰਮ੍ਰਿਤਾ ਵੜਿੰਗ ਨੇ ਸੀਪੀ ਲੁਧਿਆਣਾ ਨਾਲ ਮੁਲਾਕਾਤ ਕੀਤੀ। ਸਿੰਧੀ ਬੇਕਰਜ਼ ਦੇ ਮਾਲਕ ਦਾ ਹਾਲ ਚਾਲ ਜਾਣਿਆ ਤੇ ਪਰਿਵਾਰਕ ਮੈਂਬਰ ਵੀ ਸਾਹਮਣੇ ਆਏ। ਉਹਨਾਂ ਕੀ ਕਿਹਾ ਇਸ ਮਾਮਲੇ ਦੇ ਵਿੱਚ, ਲਓ ਤੁਸੀਂ ਵੀ ਸੁਣੋ।
ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ ਸ਼ਹਿਰ ਦੀ ਪਹਿਲਾਂ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ?
ਦੇਖੋ ਜੀ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਿਗੜੀ ਹੋਈ ਹੈ ਕਿ ਇੱਕ ਇਨਸਾਨ ਆਪਦੀ ਦੁਕਾਨ ਤੇ ਸ਼ਾਂਤੀ ਦੇ ਨਾਲ ਆਪਦਾ ਵਪਾਰ ਕਰ ਰਿਹਾ ਹੈ ਔਰ ਪਹਿਲਾਂ ਦੋ ਅਸੇਲੈਂਟਸ ਆਉਂਦੇ ਆ, ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਫਾਇਰ ਮਿਸ ਹੋ ਜਾਂਦਾ ਹੈ। ਪੱਚੀ ਮਿੰਟਾਂ ਬਾਅਦ ਫਿਰ ਉਹੀ ਦੁਬਾਰਾ ਆਉਂਦੇ ਹੈ ਔਰ ਉਹਦੇ ਗੋਲੀ ਲੱਗਦੀ ਹੈ। ਤਾਂ ਪਰਮਾਤਮਾ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਗੋਲੀ ਲੱਗਣ ਦੇ ਬਾਵਜੂਦ ਉਹਨਾਂ ਦੀ ਜਾਨ ਬਚ ਗਈ। ਮੈਂ ਹੁਣੇ ਉਹਨਾਂ ਦਾ ਪਤਾ ਲੈ ਕੇ ਆਈ ਹਾਂ, ਸਰਜਰੀ ਖਤਮ ਹੋਈ ਸੀ। ਅੱਖ ਦੇ ਕੋਲੋਂ ਇੱਥੋਂ ਗੋਲੀ ਲੱਗੀ ਹੈ ਤੇ ਅੱਖ ਦੇ ਨੀਚੋਂ ਗੋਲੀ ਲੰਘ ਗਈ ਤੇ ਹਜੇ ਤਾਂ ਉਹ ਅੱਖ ਦੇ ਨੀਚੇ ਵਾਲਾ ਪਾਰਟ, ਉਹਦੀ ਸਰਜਰੀ ਹੋਈ ਹੈ। ਪਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੀ ਹਾਂ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਪਹਿਲਾਂ ਕਦੀ ਵੇਖਣ ਨੂੰ ਨਹੀਂ ਸੀ ਮਿਲੀਆਂ। ਤੁਸੀਂ ਲੋਕ ਨਾ ਤਾਂ ਆਪਦੇ ਘਰਾਂ 'ਚ ਸੁਰੱਖਿਅਤ ਹੈ, ਨਾ ਆਪਦੀਆਂ ਦੁਕਾਨਾਂ ਤੇ ਸੁਰੱਖਿਅਤ ਹੈ। ਤੁਸੀਂ ਸੁੱਤੇ ਪਏ ਹੋ, ਤੁਸੀਂ ਕਰ ਕੀ ਰਹੇ ਹੋ? ਔਰ ਇਹ ਬੜੀ ਚਿੰਤਾਜਨਕ ਸਥਿਤੀ ਹੈ ਸਾਡੇ ਸੂਬੇ ਦੀ। ਔਰ ਜੇ ਸਰਕਾਰ ਇਸ ਚੀਜ਼ ਨੂੰ ਲੈ ਕੇ ਅਵੇਅਰ ਨਹੀਂ ਔਰ ਜੇ ਸਰਕਾਰ ਦਾ ਧਿਆਨ ਹੀ ਨਹੀਂ ਇਸ ਚੀਜ਼ ਦੇ ਵੱਲ, ਤਾਂ ਸਰਕਾਰ ਬੈਠੀ ਕਿਉਂ ਕੁਰਸੀ ਤੇ? ਇਦੂੰ ਤਾਂ ਸਰਕਾਰ ਰਿਜ਼ਾਈਨ ਕਰ ਦੇ।
ਤੁਸੀਂ ਸੀਪੀ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕੀ ਗੱਲਬਾਤ ਹੋਈ ਹੈ ਤੁਹਾਡੀ?
ਉਹਨਾਂ ਨੂੰ ਇਹ ਬੇਨਤੀ ਕਰਕੇ ਆਂਦੀ ਹੈ, ਉਹਨਾਂ ਨੇ ਸਾਨੂੰ, ਦੇਖੋ, ਹਜੇ ਜਦੋਂ ਤੱਕ ਇਹ ਪਤਾ ਨਹੀਂ ਲੱਗਦਾ ਕਿ ਗੋਲੀ ਲੱਗੀ ਕਿਉਂ, ਜਦੋਂ ਤੱਕ ਇਹ ਸਿਚੁਏਸ਼ਨ ਕਲੀਅਰ ਨਹੀਂ ਹੁੰਦੀ, ਉਦੋਂ ਤੱਕ ਤਾਂ ਸਾਰਾ ਕੁਝ ਹਵਾ 'ਚ ਹੈ। ਔਰ ਅਸੀਂ ਇਹ ਮੰਗ ਕਰਦੇ ਹਾਂ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਇਹ ਲੋਕ ਕੌਣ ਸੀ, ਇਹਨਾਂ ਨੇ ਕਿਉਂ ਅਟੈਕ ਕੀਤਾ, ਕਾਰਨ ਕੀ ਰਿਹਾ ਇਹਦੇ ਪਿੱਛੇ। ਇਸ ਮੰਗ ਨੂੰ ਲੈ ਕੇ ਅਸੀਂ ਸਾਰੀ ਕਾਂਗਰਸ ਪਾਰਟੀ ਲੁਧਿਆਣਾ ਦੀ, ਜਿਹਦੇ ਵਿੱਚ ਜਿੰਨੇ ਵੀ ਕਾਂਗਰਸ ਦੇ ਐਕਸ ਐਮਐਲਏਜ਼ ਨੇ, ਅਸੀਂ ਸਾਰੇ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਕੋਲੇ ਗਏ ਸੀ ਤੇ ਉਹਨਾਂ ਕੋਲੇ ਮੰਗ ਕਰਕੇ ਆਏ। ਤੇ ਮੈਂ ਬਾਰ-ਬਾਰ ਇਹ ਬੇਨਤੀ ਕਰਦੀ ਹਾਂ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਇਹ ਹੋਇਆ ਕਿਉਂ ਤੇ ਇਹ ਲੋਕ ਕੌਣ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਐਕਸਟੋਰਸ਼ਨ ਕਾਲ ਲਗਾਤਾਰ ਆ ਰਹੀਆਂ, ਲੋਕਾਂ ਨੂੰ ਧਮਕੀਆਂ ਦਿੱਤੀ ਜਾ ਰਹੀਆਂ ਨੇ, ਲੱਗਦਾ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ।
ਲਾਅ ਐਂਡ ਆਰਡਰ, ਮੈਂ ਤੁਹਾਨੂੰ ਇਹੀ ਬਾਰ-ਬਾਰ ਬੇਨਤੀ ਕਰ ਰਹੀ ਹਾਂ ਕਿ ਲਾਅ ਐਂਡ ਆਰਡਰ ਪੂਰੇ ਪੰਜਾਬ ਭਰ ਦੇ ਵਿੱਚ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕਦਮ ਖਤਮ ਹੋ ਚੁੱਕਿਆ ਔਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਲੋਕ ਲੋਕ ਰਹਿਣਗੇ ਕਿਵੇਂ ਇੱਥੇ? ਮੈਨੂੰ ਤੁਸੀਂ ਜਵਾਬ ਦਿਓ ਇਸ ਗੱਲ ਦਾ। ਸਰਕਾਰ ਬਣਾਈ ਕਿਉਂ ਹੈ? ਜੇ ਸਰਕਾਰ ਤੋਂ ਸੂਬਾ ਨਹੀਂ ਚੱਲ ਰਿਹਾ ਤਾਂ ਕਿਰਪਾ ਕਰਕੇ ਰਿਜ਼ਾਈਨ ਕਰ ਦਿਓ।
ਸਰਕਾਰ ਤਾਂ ਮੈਮ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਸੀ, ਰੰਗਲਾ ਪੰਜਾਬ ਬਣਾਉਣਾ ਸੀ, ਇਹ ਕਰ ਦਾਂਗੇ, ਉਹ ਕਰ ਦਾਂਗੇ।
ਦੇਖੋ ਜੀ, ਦਾਅਵੇ ਕਰਨਾ ਅਲੱਗ ਚੀਜ਼ ਹੁੰਦੀ ਹੈ ਔਰ ਜੋ ਰਿਐਲਿਟੀ ਦੇ ਵਿੱਚ ਨਜ਼ਰ ਆ ਰਿਹਾ ਉਹ ਅਲੱਗ ਚੀਜ਼ ਹੈ। ਜੋ ਅਸੀਂ ਨਜ਼ਰ ਆ ਰਿਹਾ ਸਾਨੂੰ ਸ਼ਰੇਆਮ, ਉਹ ਇਹ ਹੈ ਕਿ ਪਰਸੋਂ ਅੰਮ੍ਰਿਤਸਰ ਦੇ ਵਿੱਚ ਕੋਈ ਆਪਦੇ ਘਰੇ ਬੈਠਾ ਸੀ, ਘਰੇ ਆ ਕੇ ਉਹਨਾਂ ਦੇ ਮੂੰਹ ਤੇ ਨਕਾਬ ਵੀ ਨਹੀਂ ਪਾਏ। ਮਤਲਬ ਔਰ ਐਨ ਆਰ I ਤੇ ਘਰੇ ਬੈਠੇ ਤੇ ਗੋਲੀਆਂ ਚੱਲ ਗਈਆਂ ਇਹਨਾਂ ਤੇ। ਜਿਹੜੇ ਅੱਜ ਮੈਂ ਹੁਣ ਪਤਾ ਲੈ ਕੇ ਆਈ ਹਾਂ, ਲੁਧਿਆਣਾ ਦੇ ਵਿੱਚ ਇੱਕ ਦੁਕਾਨ ਤੇ ਗੋਲੀਆਂ ਚੱਲ ਗਈਆਂ। ਇਹ ਆਮ ਤਰ੍ਹਾਂ ਦੇ ਇਹ ਆਮ ਹਾਦਸੇ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੇ ਹੈ।
ਮੈਮ, ਜਿਨ੍ਹਾਂ ਨੇ ਕੱਲ ਗੋਲੀ ਚਲਾਈ ਹੈ, ਇਹਨਾਂ ਨੇ ਇੱਕ ਹਫ਼ਤਾ ਪਹਿਲਾਂ ਸਰਾਭਾ ਨਗਰ ਦੇ ਵਿੱਚ ਇੱਕ ਐਨ ਆਰ I ਦੇ ਘਰ ਦੇ ਬਾਹਰ ਵੀ ਗੋਲੀਆਂ ਚਲਾਈਆਂ ਸੀ, ਸੇਮ ਉਹੀ ਬੰਦੇ ਨੇ।
ਤੇ ਸਰਕਾਰ ਸੁੱਤੀ ਪਈ ਹੈ? ਮੈਂ ਇਹ ਪੁੱਛਣਾ ਚਾਹੁੰਦੀ ਹਾਂ।
ਚਾਹੁੰਦਾ ਤੇ ਪ੍ਰਸ਼ਾਸਨ ਫੜ ਸਕਦਾ ਸੀਗਾ ਉਹਨਾਂ ਨੂੰ।
ਬਿਲਕੁਲ ਫੜ ਸਕਦਾ ਸੀ, ਪ੍ਰਸ਼ਾਸਨ ਚਾਹੇ ਕੀ ਨਹੀਂ ਕਰ ਸਕਦਾ। ਪਰ ਇਹਨਾਂ ਮੋਗੇ ਤੋਂ ਬੰਦੇ ਫੜੇ ਗਏ ਆ, ਪਰ ਜਦੋਂ ਤੱਕ ਇਸ ਚੀਜ਼ ਬਾਰੇ ਸਾਨੂੰ ਕਲੈਰਿਟੀ ਨਹੀਂ ਆਉਂਦੀ ਕਿ ਇਹ ਬੰਦੇ ਕੌਣ ਸੀ, ਕਿਉਂ ਹੋਇਆ, ਕਿਉਂ ਕੀਤਾ ਗਿਆ, ਉਦੋਂ ਤੱਕ ਤਾਂ ਰੋਸ ਹੈ।
ਰਾਤ ਵੀ ਕਾਬੂ ਕੀਤਾ ਗਿਆ, ਮੋਗੇ ਤੋਂ ਫੜੇ ਗਿਆ ਜੀ ਰਾਤ।
ਹੁਣ ਤੁਸੀਂ ਮਿਲ ਕੇ ਆਏ ਹੋ, ਕਿੱਦਾਂ ਸਿਹਤ ਠੀਕ ਹੈ ਉਹਨਾਂ ਦਾ?
ਨਹੀਂ ਜੀ ਨਹੀਂ, ਉਹ ਅਨਕੌਂਸ਼ੀਅਸ ਸਨ, ਹੋਸ਼ ਨਹੀਂ ਸੀ ਉਹਨਾਂ ਨੂੰ ਤੇ ਸਰਜਰੀ ਚੋਂ ਬਾਹਰ ਨਿਕਲੇ। ਦੇਖੋ, ਤਾਂ ਪੇਸ਼ੈਂਟ ਹੈ ਨਾ, ਜਦੋਂ ਇੰਨੀ ਵੱਡੀ ਵਾਰਦਾਤ ਹੁੰਦੀ ਹੈ ਔਰ ਗੋਲੀ ਲੱਗਦੀ ਹੈ, ਤੁਸੀਂ ਕੀ ਉਮੀਦ ਕਰਦੇ ਹੋ ਕਿ ਇਨਸਾਨ ਦਾ ਕੀ ਹਾਲ ਹੋਊਗਾ? ਮੈਂ ਤਾਂ ਇੱਕੋ ਗੱਲ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਾਨ ਬਚ ਗਈ।
ਪਰਿਵਾਰਕ ਮੈਂਬਰ ਤਾਂ ਇਹ ਵੀ ਕਹਿ ਰਹੇ, ਕਹਿੰਦੇ ਕੋਈ ਦੁਸ਼ਮਣੀ ਵੀ ਨਹੀਂ ਸੀਗੀ ਕਿਸੇ ਦੇ ਨਾਲ।
ਦੇਖੋ, ਕੋਈ ਦੁਸ਼ਮਣੀ ਨਹੀਂ ਸੀ, ਸ਼ਰੀਫ ਬੜਾ ਅੱਛਾ ਪਰਿਵਾਰ ਹੈ, ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਲੈਣਾ ਦੇਣਾ ਨਹੀਂ। ਇਸੇ ਗੱਲ ਤੇ ਪਰਿਵਾਰ ਬਹੁਤ ਪਰੇਸ਼ਾਨ ਹੈ ਕਿ ਅਸੀਂ ਤਾਂ ਕਿਸੇ ਦਾ ਦੇਣਾ ਨਹੀਂ ਲੈਣਾ ਨਹੀਂ, ਸਾਡੇ ਤੇ ਹੋਇਆ ਕਿਉਂ?
ਡੇਰਾ ਬਾਬਾ ਨਾਨਕ ਵਿੱਚ ਇੱਕੀ ਅਗਸਤ ਨੂੰ ਪੇਂਟ ਦੀ ਦੁਕਾਨ ਗਣੇਸ਼ ਕੁਮਾਰ ਦੇ ਕੁਝ ਅਣਪਛਾਤੇ ਲੋਕਾਂ ਵੱਲੋਂ ਗੋਲੀ ਚਲਾਈ ਗਈ ਸੀ, ਜਿਨ੍ਹਾਂ ਵਿੱਚ ਚਾਰ ਲੋਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਅੱਜ ਜਦੋਂ ਦੋ ਲੋਕਾਂ ਨੂੰ ਰਿਕਵਰੀ ਲਈ ਲਿਆਂਦਾ, ਜਿੱਥੇ ਰਿਕਵਰੀ ਹੋਣੀ ਸੀ ਉੱਥੇ ਸ਼ੂਟਰਾਂ ਨੇ ਪਿਸਤੌਲ ਲੁਕੋਏ ਹੋਏ ਸਨ। ਜਦੋਂ ਰਿਕਵਰੀ ਲਈ ਪੁਲਿਸ ਨੇ ਉਹਨਾਂ ਨੂੰ ਕਾਰ ਚੋਂ ਬਾਹਰ ਕੱਢਿਆ ਤਾਂ ਤੁਰੰਤ ਉਹਨਾਂ ਨੇ ਪਿਸਤੌਲ ਕੱਢ ਕੇ ਪੁਲਿਸ ਵੱਲ ਨੂੰ ਗੋਲੀ ਮਾਰ ਦਿੱਤੀ ਤੇ ਕੁੱਲ ਚਾਰ ਰੌਂਦ ਹੋਏ ਫਾਇਰ। ਗਨੀਮਤ ਰਹੀ ਕਿ ਪੁਲਿਸ ਦਾ ਕੋਈ ਵੀ ਜਵਾਨ ਜ਼ਖਮੀ ਨਹੀਂ ਹੋਇਆ।
ਜੀ ਸਰ, ਕੀ ਸਾਰੀ ਘਟਨਾ ਹੋਈ?
ਇਹ ਬੇਸਿਕਲੀ ਇੱਕੀ ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ। ਇੱਥੇ ਇੱਕ ਲੋਕਲ ਬਿਜ਼ਨਸਮੈਨ ਹੈ ਅ, ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੂੰ ਪਹਿਲਾਂ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ। ਉਸ ਤੋਂ ਬਾਅਦ ਇੱਕੀ ਤਰੀਕ ਨੂੰ ਕਰੀਬਨ ਛੇ ਵੱਜ ਕੇ ਵੀਹ ਮਿੰਟ ਅ, ਸ਼ਾਮੀ ਉਹਦੇ ਦੁਕਾਨ ਤੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਸੋ ਦੋ ਨਕਾਬਪੋਸ਼ ਅ, ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਤੇ, ਉਹਨਾਂ ਨੇ ਦੁਕਾਨ ਤੇ ਉੱਤੇ ਗੋਲੀਆਂ ਚਲਾ ਕੇ ਉਹ ਭੱਜ ਗਏ ਸੀਗੇ। ਉਸ ਤੋਂ ਬਾਅਦ ਇਮੀਡੀਏਟਲੀ ਇਹਦੇ ਵਿੱਚ ਅਸੀਂ ਪਰਚਾ ਦਰਜ ਕਰਤਾ ਐਂਡ ਇਸ ਜੁਰਮ ਦੀ ਸੰਗੀਨਤਾ ਨੂੰ ਸਮਝਦੇ ਹੋਏ ਇਹਦੇ ਵਿੱਚ ਅਸੀਂ ਟੀਮਸ ਬਣਾਈਆਂ under the supervision of S P D ਸਾਹਿਬ, ਇਹਨਾਂ ਦੇ ਨਾਲ D S P Dera Baba Nanak, incharge C I A, S H O Dera Baba Nanak and ਬਾਕੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈ, ਇਹ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਗਏ। So collecting the human intelligence and technical intelligence, ਬੜੀ ਮਿਹਨਤ ਕਰਕੇ, ਸ਼ਿੱਦਤ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊਜ਼ਡ ਸੀਗੇ, eventually they were traced. ਸੋ ਉਸ ਤੋਂ ਬਾਅਦ ਇਹ ਹੋਇਆ ਕਿ ਅ, ਇਹ ਜਿਹੜੇ ਬੰਦੇ ਟਰੇਸ ਹੋਏ, ਅ, ਉਹਨਾਂ ਤੇ ਉੱਤੇ ਮਤਲਬ ਅ, ਅੱਜ ਸਵੇਰੇ ਉਹ ਰੇਡ ਰੂਡ ਕਰਕੇ ਦੇ ਵਰ ਅਰੈਸਟਡ। ਸੋ ਚਾਰ ਬੰਦੇ ਅਰੈਸਟ ਕੀਤੇ ਗਏ। ਫਿਰ ਜਦੋਂ ਅਸੀਂ ਛਾਨਬੀਨ ਕਰ ਰਹੇ ਸੀਗੇ ਵੈਪਨਸ ਦੇ ਬਾਰੇ ਜਿਨ੍ਹਾਂ ਦੇ ਨ- ਅ, ਰਾਹੀਂ ਸ਼ੂਟਿੰਗ ਹੋਈ ਸੀਗੀ, ਤਾਂ ਦੋ ਬੰਦੇ ਉਹਨਾਂ ਚੋਂ ਸੀਗੇ ਹੂ ਹੈਡ ਦਾ ਇਨਫੋਰਮੇਸ਼ਨ ਕਿ ਵੈਪਨਸ ਕਿੱਥੇ ਹੈਗੇ ਨੇ।
ਤਾਂ ਉਹਨਾਂ ਨੂੰ ਰਿਕਵਰੀ ਕਰਨ ਲਈ ਫਿਰ ਅ, ਪੁਲਿਸ ਟੀਮ ਇਸ ਸਪੌਟ ਤੇ ਲੈ ਕੇ ਆਈ ਸੀਗੀ, because ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਹੈਗੀ। ਤਾਂ ਉੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਆਈ ਸੀਗੀ। ਜਦੋਂ ਮਤਲਬ ਉਹ ਥੱਲੇ ਉਤ- ਉਤਰਨ ਲੱਗੇ ਤਾਂ they jumped out from the vehicle. ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਵੈਪਨਸ ਕਿੱਥੇ ਹੈ, ਤਾਂ they took the possession of the weapons and ਉਹਨਾਂ ਨੇ ਪੁਲਿਸ ਪਾਰਟੀ ਨੂੰ ਓਵਰਪਾਵਰ ਕਰਕੇ ਉਹਨਾਂ ਤੇ ਜਿਹੜਾ ਹੈ ਫਾਇਰ ਕਰਤਾ। ਤਾਂ ਪੁਲਿਸ ਪਾਰਟੀ ਨੇ ਸ਼ੋਇੰਗ ਦਾ ਅਟਮੋਸਟ ਰਿਸਟ੍ਰੇਂਟ ਪਹਿਲਾਂ ਉਹਨਾਂ ਨੂੰ ਵਾਰਨ ਕਰਤਾ, ਉਸ ਤੋਂ ਬਾਅਦ ਅ, ਹਵਾ 'ਚ ਫਾਇਰ ਕਰਤਾ। ਜਦੋਂ ਉਹਨਾਂ ਨੇ ਅ, ਉਹ ਕੰਟੀਨਿਊਅਸਲੀ ਸ਼ੂਟਿੰਗ ਕਰਦੇ ਰਹੇ, ਉਸ ਤੋਂ ਬਾਅਦ ਵੀ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤੇ ਫਾਇਰ ਕਰਤਾ। ਉਹਦੇ ਵਿੱਚ ਜਿਹੜੇ ਦੋ ਅ, ਬੰਦੇ ਸੀਗੇ, they have sustained injuries and ਉਸ ਤੋਂ ਬਾਅਦ ਪਹਿਲਾਂ ਅਸੀਂ ਲੋਕਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ, where they have been shifted to Civil Hospital Batala. They are safe.
Sir, ਚਾਰੇ ਬੰਦੇ ਲੈ ਕੇ ਆਏ ਸੀ ਸਰ?
Sir ਇਹ
ਨਹੀਂ ਨਹੀਂ ਇੱਥੇ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਉਹਨਾਂ ਚੋਂ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਸੀਗੀ ਵੈਪਨਸ ਦੇ ਬਾਰੇ, ਉਹਨਾਂ ਨੂੰ ਇੱਥੇ ਲੈ ਕੇ ਆਏ ਸੀਗੇ।
ਸਰ, ਜਿਹੜੇ ਰਿਕਵਰੀ ਲਈ ਲਿਆਂਦੇ ਸੀ, ਉਹਨਾਂ ਲੋਕਾਂ ਨੇ ਕਿੰਨੇ ਫਾਇਰ ਕੀਤੇ ਸੀ?
ਉਹਨਾਂ ਨੇ ਪ੍ਰੀਲਿਮਿਨਰੀ ਤੌਰ ਤੇ ਜਿਹੜੀ ਇਨਫੋਰਮੇਸ਼ਨ ਆਈ ਹੈ, ਚਾਰ ਫਾਇਰ ਕਰਤੇ ਅ, ਪੁਲਿਸ ਦੇ ਉੱਤੇ। ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ ਦਰਖਤਾਂ ਦੇ ਉੱਤੇ ਉਹਨਾਂ ਦੇ ਜਿਹੜੇ ਅ, ਉਹ ਲੱਗੇ ਹੈ ਗੋਲੀਆਂ।
ਪੁਲਿਸ ਕਰਮਚਾਰੀ ਸੁਰੱਖਿਅਤ ਨੇ ਸਰ?
ਤੇ ਜਿਹੜੀ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਹੈ ਜਿਹੜੀ, ਉਹ ਕਿਹੜੇ ਵੈਪਨ ਨਾਲ ਕੀਤੀ ਗਈ ਜੀ, ਕਾਹਦੇ ਨਾਲ ਹੋਈ?
ਉਹ ਕਿੰਨੇ ਰੌਂਦ?
ਇਹ ਜਿਹੜੇ ਅ, ਆਪਣੇ ਜਿਹੜਾ ਪਿਸਟਲ ਹੈ ਅ, ਗੁਲਾਕ, ਉਹਦੇ ਰਾਹੀਂ ਉਹ ਅ, ਜਵਾਬੀ ਕਾਰਵਾਈ ਹੋਈ ਹੈ। ਉਹਦੇ ਵਿੱਚ ਚਾਰ, ਪਹਿਲਾਂ ਮੈਂ ਜਿਵੇਂ ਕਹਿ ਰਿਹਾ ਸੀਗਾ, ਪਹਿਲਾਂ ਹਵਾ ਦੇ ਵਿੱਚ ਫਾਇਰ ਕਰਤਾ ਗਿਆ, ਉਸ ਤੋਂ ਬਾਅਦ ਦੋ shorts, ਇੱਕ ਇੱਕ ਸ਼ਾਟ ਉਹਨਾਂ ਨੂੰ ਲੱਗ ਗਿਆ।
ਸਰ, ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਕੀ ਨੇ?
ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਡੀਟੇਲਡ ਹੈ, ਅਸੀਂ ਉਹਨੂੰ ਖੰਗਾਲ ਰਹੇ, ਦੇਖ ਰਹੇ ਨੇ, ਉਹ ਆਪਾਂ ਸਬਸੀਕੁਐਂਟਲੀ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ।
ਅੱਜ ਥੋੜਾ ਮਾਈਕ ਥੱਲੇ ਕਰੋ।
ਸਰ, ਪੁਲਿਸ ਕਰਮਚਾਰੀ ਦੀ ਕੋਈ ਇੰਜਰੀ ਨਹੀਂ ਹੋਇਆ ਸਰ?
ਨਹੀਂ ਨਹੀਂ ਨੋ ਇੰਜਰੀਜ਼ ਔਨ ਪੁਲਿਸ।
ਕਿੱਡੀ ਕੁ ਵੱਡੀ ਇਸ ਨੂੰ ਕਾਮਯਾਬੀ ਮੰਨਿਆ ਜਾ ਸਕਦਾ ਸਰ?
ਬਹੁਤ ਵੱਡੀ ਕਾਮਯਾਬੀ ਹੈ। ਇੱਥੇ ਜਿਸ ਤਰ੍ਹਾਂ ਇਹ ਅ, ਮਤਲਬ ਐਕਸਟੋਰਸ਼ਨ ਰਿੰਗ ਪ੍ਰੋਪਰਲੀ ਚੱਲਦੀ ਸੀਗੀ, ਇਹਦੇ ਵਿੱਚ ਕਰੀਬਨ ਪੰਜਾਹ ਲੱਖ ਦੀ ਅ, ਫਿਰੌਤੀ ਇਸ ਬੰਦੇ ਤੋਂ ਮੰਗ ਰਹੇ ਸੀਗੇ ਐਂਡ ਇੰਟਰਸਟਿੰਗਲੀ ਇਸ ਬੰਦੇ ਦੇ ਉੱਤੇ ਪਹਿਲਾਂ ਵੀ ਗੋਲੀ ਚੱਲੀ ਸੀਗੀ, ਉਦੋਂ ਵੀ ਅ, ਬੰਦੇ ਫੜੇ ਗਏ ਸੀਗੇ, ਬਟ ਉਸ ਤੋਂ ਬਾਅਦ ਫਿਰ ਇਹ ਮਤਲਬ ਇਨਸੀਡੈਂਟ ਹੋਇਆ। ਤਾਂ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਕਾਫੀ ਮਿਹਨਤ ਕੀਤੀ ਟੀਮ ਨੇ ਐਸ ਪੀ ਡੀ ਸਾਹਿਬ ਦੇ ਨੇਤਰਤਵ ਮੇਂ ਐਂਡ ਇਵੈਂਚੁਅਲੀ ਮਤਲਬ ਅ, ਵੱਡੀ ਉਪਲਬਧੀ ਹੈ ਫਾਰ ਡਿਸਟ੍ਰਿਕਟ ਪੁਲਿਸ।
ਠੀਕ ਹੈ।
ਸਰ, ਜਿਹੜੇ ਆਰੋਪੀ ਫੜੇ ਉਹਨਾਂ ਤੇ ਕਿੰਨੇ ਮਾਮਲੇ ਦਰਜ ਨੇ ਹੁਣ ਤੱਕ ਹੈਗੇ?
ਇਹ ਆਪਾਂ ਡਿਟੇਲ ਚ ਮੀਡੀਆ ਦੇ ਨਾਲ ਸ਼ੇਅਰ ਕਰਦੇ ਹੈ। ਫਿਲਹਾਲ ਜਿਹੜੀ ਇਹ ਪ੍ਰੀਲਿਮਿਨਰੀ ਡਿਟੇਲ ਸੀਗੀਆਂ।
Thank you, thank you.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।